ਅੱਜ ਫਿਰੋਜ਼ਪੁਰ ਦੇ ਥਾਣਾ ਸਦਰ ਦੇ ਬਾਹਰ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ ਜਦ ਕਿਸਾਨਾਂ ਅਤੇ ਮਾਈਨਿੰਗ ਵਿਭਾਗ ਦੇ SDO ਵਿਚਕਾਰ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ। ਪੂਰਾ ਮਾਮਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਾਂ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਦੱਸਿਆ ਕਿ ਹੜ੍ਹਾਂ ਦੌਰਾਨ ਉਹਨਾਂ ਦੇ ਖੇਤਾਂ ਵਿੱਚ 4-4 ਫੁੱਟ ਜਿਹੜੀ ਰੇਤਾ ਉਹ ਭਰ ਗਈ ਸੀ ਤੇ ਉਹਨਾਂ ਵੱਲੋਂ ਉਹ ਰੇਤਾ ਜਿਹੜੀ ਆ ਉਹ ਚੁੱਕੀ ਜਾ ਰਹੀ ਸੀ, ਖੇਤ ਜਿਹੜੇ ਖਾਲੀ ਕੀਤੇ ਜਾ ਰਹੇ ਸਨ। ਤਾਂ ਇਸ ਦੌਰਾਨ ਮੌਕੇ ਤੇ ਪਹੁੰਚੇ ਮਾਈਨਿੰਗ ਵਿਭਾਗ ਦੇ SDO ਵੱਲੋਂ ਉਹਨਾਂ ਦੀਆਂ ਟਰਾਲੀਆਂ ਜਿਹੜੀਆਂ ਕਬਜ਼ੇ ਵਿੱਚ ਲੈ ਲਈਆਂ ਗਈਆਂ। ਕਿਸਾਨਾਂ ਵੱਲੋਂ ਇਹ ਵੀ ਆਰੋਪ ਲਗਾਏ ਗਏ ਆ ਕਿ SDO ਨੇ ਸਰਕਾਰੀ ਗੱਡੀ ਵਿੱਚ ਪ੍ਰਾਈਵੇਟ ਬੰਦੇ ਲਿਆ ਕੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਹੈ, ਟਰੈਕਟਰਾਂ ਦੀ ਜਿਹੜੀ ਭੰਨ ਤੋੜ ਆ ਉਹ ਕੀਤੀ ਆ। ਤਾਂ ਵੱਡੇ ਆਰੋਪ ਜਿਹੜੇ ਉਹ ਮਾਈਨਿੰਗ ਵਿਭਾਗ ਦੇ SDO ਤੇ ਲਗਾਏ ਗਏ ਆ ਕਿ ਟਰੈਕਟਰਾਂ ਦੀ ਭੰਨ ਤੋੜ ਜਿਹੜੀ ਆ ਉਹ ਪ੍ਰਾਈਵੇਟ ਬੰਦੇ ਲਿਆ ਕੇ ਕੀਤੀ ਗਈ ਆ। ਤੇ ਇਹਨਾਂ ਆਰੋਪਾਂ ਨੂੰ ਲੈ ਕੇ ਜਦੋਂ SDO ਦਾ ਪੱਖ ਜਾਣਿਆ ਗਿਆ ਤਾਂ ਉਹਨਾਂ ਨੇ ਕਿਹਾ ਅਜਿਹਾ ਕੁਝ ਵੀ ਨਹੀਂ, ਆਪਣੀ ਹਿਫਾਜ਼ਤ ਲਈ ਉਹ ਪ੍ਰਾਈਵੇਟ ਬੰਦੇ ਜਿਹੜੇ ਆ ਉਹ ਲੈ ਕੇ ਗਏ ਸਨ, ਕਿਉਂਕਿ ਉੱਥੇ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਸੀ ਤੇ ਉਹਨਾਂ ਨੇ ਟਰਾਲੀਆਂ ਜਿਹੜੀਆਂ ਉਹ ਆਪਣੇ ਕਬਜ਼ੇ ਵਿੱਚ ਲਈਆਂ ਹਨ। ਤਾਂ ਇਸ ਪੂਰੇ ਮਾਮਲੇ ਤੇ ਕਿਸਾਨਾਂ ਦਾ ਹੋਰ ਕੀ ਕੁਝ ਕਹਿਣਾ ਹੈ, SDO ਦਾ ਹੋਰ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਵੀਰ ਜੀ, ਇਹ ਕੀ ਸਾਰੀ ਗੱਲਬਾਤ ਹੋਈ ਹੈ?
ਸਰ, ਸਾਡੀ ਜ਼ਮੀਨ 'ਚ ਪਿਛਲੀ ਵਾਰ ਜਦੋਂ ਹੜ੍ਹ ਆਏ, ਰੇਤਾ ਪੈ ਗਈ ਸਾਰਾ। ਸਰ, ਅਸੀਂ ਉਹ ਜ਼ਮੀਨ ਦੇ ਵਿੱਚੋਂ ਅਸੀਂ ਆਪਦੀ ਰੇਤਾ ਚੱਕ ਰਹੇ ਹਾਂ। ਸੀਐਮ ਨੇ ਵੀ ਕਿਹਾ, ਅਸੀਂ ਗਿੱਲ ਸਿਮਰਨ ਸਿੰਘ ਅੱਜ ਸਾਡੇ ਪਿੰਡ ਗਿਆ ਹੈ, ਗੁੰਡੇ ਲੈ ਕੇ। ਕੀ ਗੱਲ ਹੈ? ਮਾਲਕ ਹੈ ਜ਼ਿਲ੍ਹੇ ਦਾ, ਜਿੰਨੀ ਮਰਜ਼ੀ ਫੋਰਸ ਜਾ ਸਕਦਾ ਸਰ। ਸਰ, ਗੁੰਡੇ ਲੈ ਕੇ ਸਾਡੇ ਕੋਲ ਲਾਈਵ ਵੀਡੀਓ ਪਈ ਆ ਇਹਦੀ ਬਣਾਈ ਹੋਈ, ਔਰ ਪਾਸਿਓਂ ਟਰੈਕਟਰ ਸੱਦ ਕੇ ਸਾਡੇ ਟਰੈਕਟਰ ਤੋੜਤੇ ਇਹਨਾਂ ਨੇ, ਸਾਰੇ ਗੁੰਡੇ ਸੱਦ ਕੇ ਲਿਆਇਆ ਹੈ, ਖੋਏ ਗਏ।
ਸਾਰਾ ਕੁਝ ਹੈਗਾ ਜੀ। ਪਾਸਿਓਂ ਟਰੈਕਟਰ ਸੱਦ ਕੇ ਸਾਡੇ ਟਰੈਕਟਰ ਖੋਏ ਗਿਆ ਸਾਡੇ ਤੋਂ।
ਹਾਂਜੀ,
ਅਸੀਂ ਪੇਸ਼ ਕਰਦੇ ਪਏ ਹਾਂ ਜੀ, ਦੇਨੇ ਅਸੀਂ ਵੀਡੀਓ ਸਾਡੇ ਪ੍ਰਧਾਨ ਕੋਲੇ ਆਏ।
ਹੁਣੇ ਦੇ ਦੇਣੇ, ਪ੍ਰਧਾਨ ਕੋਲੇ ਆਓ, SSP ਦਫ਼ਤਰ ਕੋਲੇ ਆਓ ਆ।
ਇਹਨਾਂ ਸਾਡੇ ਕੋਲ ਟਰੈਕਟਰ ਖੋ ਕੇ ਭਜਾ ਗਿਆ ਜੀ।
ਪਰ ਸਾਡੇ ਕੋਲ ਤਾਂ 2-2 ਕਿੱਲੇ ਜ਼ਮੀਨ ਹੈ, ਅਸੀਂ ਹੁਣ ਫਿਰ ਤਾਂ ਮਰੇ ਖੜੇ ਆ।
ਤੁਸੀਂ ਦੱਸੋ ਜੀ ਅਸੀਂ ਕੀ ਕਰੀਏ?
ਫਿਰ ਅਸੀਂ ਸਰਕਾਰ ਫਿਰ ਕਹਿੰਦੀ ਗੈਂਗਸਟਰ ਬਣਦੇ, ਅਸੀਂ ਕੀ ਬਣਾਂਗੇ?
ਅਸੀਂ ਰੇਤਾ ਹੀ ਵੇਚਣੀ ਹੈ, ਹੋਰ ਦੱਸੋ ਕੀ ਕਰੀਏ?
ਜਦੋਂ ਸਾਡੇ ਕੋਲ 2-2 ਕਿੱਲੇ ਜ਼ਮੀਨ, 3 ਸਾਲ ਹੋ ਗਏ ਸਾਡੀ ਫਸਲ ਨਹੀਂ ਹੋਈ ਸਰ, ਅਸੀਂ ਕੀ ਕਰਾਂਗੇ?
ਤੁਸੀਂ
ਕਿੱਲਾ ਕਿੱਲਾ ਜ਼ਮੀਨ ਦਾ ਜੀ।
ਪਹਿਲਾਂ ਆਪਦੇ ਬੱਚੇ ਮਾਰਾਂਗੇ, ਫਿਰ ਇਹਨਾਂ ਦੇ ਮਾਰਾਂਗੇ ਅਸੀਂ। ਸਾਡੇ ਕੋਲ ਤਾਂ ਬਸ ਇਹੀ ਹੀ ਹੁਣ।
ਕਹਿੰਦੇ ਗੱਡੀ ਦੇ ਵਿੱਚ ਆਪਣਾ ਗੁੰਡੇ ਪਏ, ਉਹ ਕਹਿੰਦੇ ਸਰਕਾਰੀ ਮੁਲਾਜ਼ਮ ਨੇ।
ਸਰ, ਤੁਸੀਂ ਵੀ ਬਿਆਨ ਲੈਣੇ ਜੇ ਉਹਨਾਂ ਕੋਲ ਕੋਈ ਇੱਕ ਮਿਲੀ ਹੈ ਤੁਹਾਨੂੰ, ਇੱਕ ਵੀ ਉਹ ਪ੍ਰੂਫ ਮਿਲਿਆ?
ਨਹੀਂ ਜੀ, ਕੋਈ ਸਰਕਾਰੀ ਮੁਲਾਜ਼ਮ ਨਹੀਂ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈਗਾ ਜੀ।
ਕੋਈ ਸਰਕਾਰੀ ਮੁਲਾਜ਼ਮ ਨਹੀਂ ਸਰ।
ਉਹ ਕਿੱਥੋਂ ਦੇ ਆ?
ਸਾਰੇ 10-15 ਮੁੰਡੇ ਬਾਹਰ ਦੇ ਸੀਗੇ,
ਖੁਦ SDM ਸਾਹਿਬ ਮੰਨੇ ਨੇ ਕਿ ਮੈਂ ਆਪਦੇ ਬਚਾਅ ਲਈ ਲਿਆਂਦੇ ਸਰ, ਅਸੀਂ ਤਾਂ ਕਦੀ ਬੋਲੇ ਹੀ ਨਹੀਂ, ਨਾਲ ਹਥਿਆਰ ਨੇ,
ਨਾਲ ਹਥਿਆਰ ਲੈ ਕੇ ਆਏ ਨੇ। ਤੁਸੀਂ ਹਿਸਾਬ ਲਾ ਲਓ, ਅਸੀਂ ਖੁਦ ਵੇਖੇ ਇਹਨਾਂ ਦੇ ਕੋਲ ਹਥਿਆਰ ਆ ਜੀ। 10-15 ਮੁੰਡੇ ਇਹਨਾਂ ਨੇ ਮੋਗੇ ਤੋਂ ਸੱਦੇ ਆ ਤੇ ਟਰੈਕਟਰ ਸਾਡੇ ਕੋਲੋਂ ਪ੍ਰਾਈਵੇਟ ਗੱਡੀਆਂ ਤੋਂ ਟਰੈਕਟਰ ਬਾਅਦ ਚੋਂ ਇਹਨਾਂ ਸਾਡੇ ਕੋਲੋਂ ਖੋਏ ਆ ਉੱਥੋਂ।
ਪ੍ਰਾਈਵੇਟ ਗੱਡੀਆਂ ਤਿੰਨੇ ਹੀ।
ਇਹ ਖੋਹ ਕੇ ਸਾਡੇ ਕੋਲ ਟਰੈਕਟਰ ਲੈ ਕੇ ਆਏ ਆ ਜੀ।
ਤੇ ਤੁਸੀਂ ਦੱਸੋ ਸਾਡੇ ਕੋਲੇ ਕਿੰਨੀ ਕੁ ਜ਼ਮੀਨ ਆ ਜੀ? ਅਸੀਂ ਥੋੜੀ ਜ਼ਮੀਨ ਆਈ ਤਾਂ ਆਪ ਹੀ ਵੀ ਰੇਤਾ ਦਾ ਕੰਮ ਆ ਤੇ ਅਸੀਂ ਰੇਤਾ ਦਾ ਕੰਮ ਕਰਦੇ। ਕਿਸੇ ਦੀ ਚੀਜ਼ ਮੈਂ ਪਾ ਕੇ ਕਿਵੇਂ ਲਿਆ ਸਕਦਾ?
ਕਿਰਾਏ ਵਾਲੇ ਉਹ ਵੀ ਅਸੀਂ ਲੈ ਕੇ ਆ ਗਏ ਆ।
ਨਾਲ ਦੋ ਨਜਾਇਜ਼ ਟਰੈਕਟਰ ਉਹ ਵੀ ਲੈ ਆਏ ਆ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਅਮਰ ਸਿੰਘ ਹੈ ਜੀ।
ਤੁਹਾਡਾ ਵੀ ਕੀ ਨਾਮ?
ਹਰਵਿੰਦਰ ਸਿੰਘ ਜੀ।
ਇਹਨਾਂ ਨੂੰ ਮੈਂ SDO ਮਾਈਨਿੰਗ ਫਿਰੋਜ਼ਪੁਰ ਦਾ।
ਮਾਈਨਿੰਗ ਨਹੀਂ, ਹੈਲਪ ਲੈ ਕੇ
ਮੈਂ ਇਹਨਾਂ ਨੂੰ ਹੈਲਪ ਲਈ ਲੈ ਕੇ ਆਇਆ ਇਹਨਾਂ ਨੂੰ। ਇਹ ਡਰਾਈਵਰ ਹੈ, ਇਹ ਟਰੈਕਟਰ ਜਿਹੜੇ ਉੱਥੇ ਟਰਾਲੀਆਂ ਛੱਡ ਕੇ ਭੱਜ ਗਏ ਸੀਗੇ, ਇਹ ਉਸ ਹੈਲਪ ਲਈ ਲੈ ਕੇ ਆਏ ਸੀ ਅਸੀਂ ਇਹਨਾਂ ਨੂੰ ਵੀ ਉੱਥੇ ਟਰਾਲੇ ਕੱਢ ਕੇ ਇੱਥੇ ਥਾਣੇ ਲੈ ਕੇ ਆਉਣੇ।
ਕੋਈ ਡਰਾਈਵਰ ਨਹੀਂ ਸਰ, ਸਾਰੇ
ਇਹ ਇਹਨਾਂ ਨੇ ਸਰਕਾਰ ਦੀ ਹੈਲਪ ਕਰਕੇ ਉੱਥੋਂ ਦਰਿਆ ਚੋਂ ਟਰਾਲੀਆਂ ਕੱਢ ਕੇ ਇੱਥੇ ਲੈ ਕੇ ਆਏ ਨੇ।
ਤੇ ਸਰ, ਜੇ ਸਰਕਾਰੀ ਗੱਡੀ ਦੇ ਵਿੱਚ ਬੈਠੇ ਸੀ, ਜੇ ਗੱਡੀ ਤੁਹਾਡੀ ਲੈ ਜਾਣ, ਕੁਛ ਹੋ ਜੇ, ਕੌਣ ਜ਼ਿੰਮੇਵਾਰ ਹੋਏਗਾ?
ਕਿਵੇਂ ਲੈ ਜੂ ਗੱਡੀ ਕੋਈ?
ਕੌਣ ਜ਼ਿੰਮੇਵਾਰ, ਕੌਣ? ਸਰਕਾਰੀ ਨਹੀਂ, ਸਰਕਾਰੀ ਗੱਡੀ ਤੁਸੀਂ ਦਿੱਤੀ ਹੋਈ ਨਾ।
ਮੈਂ ਜ਼ਿੰਮੇਵਾਰ ਹੋਊਂਗਾ। ਮੈਂ ਜ਼ਿੰਮੇਵਾਰ ਹਾਂ, ਸਾਡੇ ਡਰਾਈਵਰ ਕੋਲੇ ਹੈਗਾ, ਡਰਾਈਵਰ ਕੋਲੇ ਹੈਗੇ ਆ। ਕੱਲੇ ਇਹ ਤਾਂ ਨਹੀਂ ਵੀ ਗੱਡੀ ਇਹ ਚਲਾ ਕੇ ਲੈ ਗਏ, ਸਾਡੇ ਡਰਾਈਵਰ ਕੋਲੇ ਹੈਗੇ ਆ।
ਆਪਣੇ ਕੋਲ ਉਹਦਾ ਹੈਗਾ ਕਿ ਆਪਾਂ ਪ੍ਰਾਈਵੇਟ ਇਸ ਤਰ੍ਹਾਂ ਬੰਦਿਆਂ ਨੂੰ ਲੈ ਕੇ
ਬਾਈ ਜੀ, ਮੈਂ ਜੇ ਹੁਣ ਮਾਈਨਿੰਗ ਰੋਕਣੀ, ਮੈਂ ਕਿਵੇਂ ਰੋਕਾਂ? ਉੱਥੇ ਬੰਦੇ ਦਰਿਆ ਦੇ ਵਿੱਚ ਟਰਾਲੀਆਂ ਛੱਡ ਕੇ ਭੱਜ ਜਾਂਦੇ ਆ। ਉੱਥੇ ਦਰਿਆ ਦੇ ਵਿੱਚੋਂ ਖੁੱਬੇ ਹੋਏ ਟਰਾਲੇ ਇਹਨਾਂ ਦੀ ਹੈਲਪ ਦੇ ਨਾਲ ਕੱਢ ਕੇ ਲੈ ਕੇ ਆਏ ਆ।
ਸਰਕਾਰੀ ਹੈਲਪ ਤੁਸੀਂ ਲੈ ਸਕਦੇ ਪ੍ਰਸ਼ਾਸਨ ਤੋਂ?
ਤੇ ਸਰਕਾਰੀ ਹੈਲਪ SHO ਗੁਰੂ ਹਰਸਹਾਏ ਨਾਲ ਹੀ ਸੀਗੇ ਜੀ। ਸਾਰਾ administration, DSP D, DSP city, SSP, SPD ਸਾਰਿਆਂ ਦੇ ਧਿਆਨ ਵਿੱਚ ਲਿਆ ਕੇ ਇਹ ਸਾਰਾ ਅੱਜ ਚੈਕਿੰਗ ਜੁਆਇੰਟ ਰੇਡ ਕੰਡਕਟ ਕਰਾਈ ਗਈ ਹੈ। ਸੈਕਟਰੀ ਮਾਈਨਿੰਗ ਨੂੰ ਵੀ ਇਸ ਚੀਜ਼ ਦਾ ਪਤਾ ਹੈ।
ਇਹ ਕੀ ਪ੍ਰਾਈਵੇਟ ਹੈ, ਸਰਕਾਰੀ ਅਹੁਦੇ ਜਾਂ ਪ੍ਰਾਈਵੇਟ ਨੇ?
ਨਹੀਂ, ਇਹ ਪ੍ਰਾਈਵੇਟ ਬੰਦੇ ਨੇ ਜੀ। ਮੈਂ ਹੈਲਪ ਲਈ ਲੈ ਕੇ ਆਇਆ ਸੀ, ਇਹਨਾਂ ਨੇ ਸਰਕਾਰ ਦੀ ਹੈਲਪ ਕੀਤੀ ਹੈ।
Private ਬੰਦੇ ਸਰਕਾਰ ਦੀ
ਹੈਲਪ ਦੇ ਤੌਰ ਤੇ ਮੈਂ ਲੈ ਕੇ ਆਇਆ।
ਕੀ ਇਹ ਜਾਇਜ਼ ਹੈਗਾ ਵੈਸੇ ਕਿ ਤੁਸੀਂ ਇਸ ਤਰ੍ਹਾਂ ਕਿ ਗੱਡੀ ਦੇ ਵਿੱਚ ਇਸ ਤਰ੍ਹਾਂ ਸਰਕਾਰੀ ਗੱਡੀ 'ਚ ਬਿਠਾ ਕੇ ਇਹਨਾਂ ਨੂੰ
ਰਿਸਪੌਂਸੀਬਲ ਵੀ ਮੈਂ ਹੀ ਆ। ਜਦੋਂ ਮੇਰੇ ਨਾਲ ਆਏ ਤੇ ਮੇਰੇ ਨਾਲ ਹੀ ਆਉਣਗੇ ਇਹ। ਮੈਂ ਲੈ ਕੇ ਆਇਆ ਇਹਨਾਂ ਨੂੰ ਸਪੈਸ਼ਲ ਮੋਗੇ ਤੋਂ। ਬਿਲਕੁਲ ਜੀ।
ਠੀਕ, ਇਹ ਕਰ ਸਕਦਾ ਯਾਨੀ ਕਿ ਪਬਲਿਕ ਨਾਲ ਆਮ ਜਿਹੜਾ ਬੰਦਾ ਪਬਲਿਕ ਨਾਲ ਧੱਕਾਸ਼ਾਹੀ
ਮੈਂ ਲੈ ਕੇ ਆਇਆ ਜੀ, ਮੈਂ ਸਰਕਾਰ ਦੀ ਸਹਾਇਤਾ ਦੇ ਲਈ ਲੈ ਕੇ ਆਇਆ। ਇਹਨਾਂ ਨੇ ਕੋਈ ਵੀ ਪ੍ਰੋਬਲਮ ਨਹੀਂ ਕ੍ਰੀਏਟ ਕੀਤੀ, ਇਹਨਾਂ ਨੇ ਗਵਰਨਮੈਂਟ ਦੀ ਹੈਲਪ ਕੀਤੀ ਆ। ਇਹ ਬੰਦੇ ਤਾਂ ਉੱਥੇ ਜਾ ਕੇ ਕਿਸੇ ਨੇ ਉੱਥੇ ਜਾ ਕੇ ਹੱਥ ਨਹੀਂ ਲਾਇਆ, ਉੱਥੇ
ਜੇ ਕੋਈ ਜਿਸ ਤਰ੍ਹਾਂ ਹੁਣ ਇਹ ਬੋਲ ਰਹੇ ਸੀ ਮਾੜਾ, ਜੇ ਕੋਈ ਨੁਕਸਾਨ ਹੁੰਦਾ, ਜ਼ਿੰਮੇਵਾਰ ਕੌਣ ਇਹਨਾਂ ਦਾ ਜੀ?
ਇਹਨਾਂ ਬੰਦਿਆਂ ਕਰਕੇ ਕੋਈ ਨੁਕਸਾਨ ਨਹੀਂ ਹੋਊਗਾ ਜੀ। ਇਹ ਬੰਦੇ ਜਾਣ ਜਾਣ ਕੇ ਆ ਕੇ ਪ੍ਰਵੋਕ ਕਰਦੇ ਪਏ ਇਹਨਾਂ ਨੂੰ ਵੀ ਇਸ ਚੀਜ਼ ਨੂੰ, ਮੈਟਰ ਨੂੰ ਹਾਈਲਾਈਟ ਕਰੀਏ। ਇਹ ਸ਼ਾਂਤੀ ਦੇ ਨਾਲ ਇੱਥੇ ਬੈਠੇ ਨੇ, ਜਾਣ ਜਾਣ ਕੇ ਆ ਕੇ ਪ੍ਰਵੋਕ ਕਰ ਰਹੇ ਨੇ ਇਹ। ਇਹਨਾਂ ਨੂੰ ਵੀ ਜਾਣ ਕੇ ਇੱਥੋਂ ਜਾ ਕੇ ਇਹਨਾਂ ਦਾ ਕੰਮ ਖਰਾਬ ਕਰੀਏ।
ਤੁਸੀਂ ਕਿਹੜੀ ਪੋਸਟ ਤੇ ਤੁਸੀਂ?
ਮੈਂ SDO ਮਾਈਨਿੰਗ ਫਿਰੋਜ਼ਪੁਰ, ਗੁਰਸਿਮਰਨ ਸਿੰਘ ਗਿੱਲ।
ਕੀਤੀ ਜਾ ਰਹੀ ਹੈ ਜੀ।
ਨਹੀਂ ਲੱਗਦਾ ਕਿ ਇਹ ਟਰੈਕਟਰ ਮਾਈਨਿੰਗ ਲੀਗਲ ਹੈ ਜਾਂ ਅਨਲੀਗਲ ਹੈ?
ਇਹ ਵੈਰੀਫਾਈ ਕਰਕੇ ਸਾਰਾ ਕੁਝ।
ਸਰ, ਜਿਸ ਤਰ੍ਹਾਂ ਜਿਹੜੇ ਬੰਦੇ ਇਹਨਾਂ ਪਾਸੇ ਜਿਸ ਤਰ੍ਹਾਂ ਸਰਕਾਰੀ ਗੱਡੀ 'ਚ ਬਿਠਾਏ ਨੇ, ਕਿਸ ਤਰ੍ਹਾਂ ਜਾਇਜ਼?
ਕਿਹੜੇ ਸਰਕਾਰੀ ਗੱਡੀ?
ਸਰਕਾਰੀ ਗੱਡੀ, ਪੰਜਾਬ ਸਰਕਾਰ ਦੀ ਗੱਡੀ ਵਿੱਚ ਪ੍ਰਾਈਵੇਟ ਜਿਸ ਤਰ੍ਹਾਂ
ਮੈਨੂੰ ਸਾਡੇ ਮੁਲਾਜ਼ਮਾਂ ਦਾ ਪਤਾ, ਇਹ ਸਾਰੇ ਮਾਈਨਿੰਗ ਵਾਲੇ ਆ।
ਕੋਈ ਵਿੱਚ
ਮਾਈਨਿੰਗ ਡਿਪਾਰਟਮੈਂਟ ਦੇ ਸਾਰੇ।
ਹੁਣ ਲੱਗਦਾ ਕਿ ਜਿਹੜੇ ਮਾਈਨਿੰਗ ਨਜਾਇਜ਼ ਕਰਦੇ ਆ ਉਹਨਾਂ ਦੇ ਉੱਪਰ ਕਾਰਵਾਈ
ਨਹੀਂ, ਉਹ ਮਾਈਨਿੰਗ ਡਿਪਾਰਟਮੈਂਟ ਮਾਈਨਿੰਗ ਡਿਪਾਰਟਮੈਂਟ ਦੇ ਨੇ ਜੀ ਜਿਹੜੇ ਵਿੱਚ ਬੈਠੇ ਹੋਏ ਸੀ?
SDO ਸਾਹਿਬ ਦੇ ਨਾਲ ਆਏ ਉਹਨਾਂ ਦੇ ਮੁਲਾਜ਼ਮ।
ਉਹਨਾਂ ਦੇ ਮੁਲਾਜ਼ਮ ਨੇ?
ਯੈਸ।